ਕਿ ਫੌਜ ਦੇਸ਼ ਦੀ ਰੱਖਿਆ ਦੇ ਲਈ ਹੁੰਦੀ ਹੈ, ਪਰ ਫੌਜ ਉਸ ਦਿਨ ਤੇ ਦੋ ਦਿਨ ਬਾਅਦ ਆਪਣਿਆਂ ਬੈਰਕਾਂ ਚੋਂ ਨਹੀਂ ਨਿਕਲੀ ਜਦੋਂ ਸਿੱਖ ਕੌਮ ਦਾ ਕਤਲੇਆਮ ਹੋ ਰਿਹਾ ਸੀ। ਕੋਈ ਕਿਸੇ ਕਿਸਮ ਦਾ ਆਪਾਂ ਨੇ ਸ਼ਸਤਰ ਨਹੀਂ ਚੱਕਣਾ, ਕੋਈ ਖੂਨ ਨਹੀਂ ਕਰਨਾ, ਪਰ ਇਹਨਾਂ ਨੂੰ ਦੱਸਣਾ ਪਊਗਾ ਕਿ ਸਿੱਖ ਕੌਮ ਜਿੱਦਣ ਤੁਹਾਡੀ ਲੜਾਈ ਕਿਸੇ ਮੁਲਕ ਦੇ ਨਾਲ ਹੋਗੀ ਤੇ ਸਿੱਖ ਕੌਮ ਤੁਹਾਡੇ ਨਾਲ ਖੜੀ ਨਹੀਂ ਹੋਊਗੀ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਅੱਜ ਕਿਹਾ ਕਿ ਪੰਜਾਬ ਸੂਬੇ,ਪੰਜਾਬੀਆਂ ਅਤੇ ਸਿੱਖ ਕੌਮ ਦੀ ਹਰ ਪੱਖੋਂ ਬਿਹਤਰੀ ਲਈ ਅਤੇ ਦਰਪੇਸ਼ ਆ ਰਹੇ ਸਭ ਸੰਜੀਦਾ ਮਸਲਿਆਂ ਦਾ ਫੌਰੀ ਹੱਲ ਕਰਵਾਉਣ ਲਈ ਪੂਰਨ ਤੌਰ ਤੇ ਸੁਹਿਰਦ ਹੈ ਅਤੇ ਇਸੇ ਲਈ ਅਸੀਂ ਸਮੁੱਚੀ ਪੰਥਕ ਏਕਤਾ ਦੇ ਡੂੰਘੇ ਚਾਹਵਾਨ ਹਾਂ। ਪਰ ਜੇਕਰ ਕੋਈ ਇੱਕ ਪੰਥਕ ਧਿਰ ਆਪਣੇ ਨਿੱਜ ਸਵਾਰਥਾਂ ਦੀ ਪੂਰਤੀ ਲਈ ਸਿੱਖ ਕੌਮ ਦੇ ਅਹਿਮ ਮਸਲਿਆਂ ਨੂੰ ਉਠਾਉਣ ਤੇ ਛੂਹਣ ਤੋਂ ਮੂੰਹ ਮੋੜਦੀ ਹੈ, ਜਿਸ ਉੱਤੇ ਸਭ ਪੰਥਕ ਜਥੇਬੰਦੀਆਂ ਸੰਘਰਸ਼ ਕਰਦੀਆਂ ਆ ਰਹੀਆਂ ਹਨ, ਤਾਂ ਉਹ ਧਿਰ ਹੀ ਅਮਲੀ ਰੂਪ ਵਿੱਚ ਹੋਣ ਵਾਲੀ ਪੰਥਕ ਏਕਤਾ ਲਈ ਰੁਕਾਵਟ ਬਣ ਰਹੀ ਹੈ। ਜਦੋਂ ਕਿ ਅਜਿਹੀ ਧਿਰ ਨੂੰ ਇਹ ਵੀ ਗਿਆਨ ਹੈ ਕਿ ਦੁਸ਼ਮਣਾਂ ਦੇ ਕੁਹਾੜੇ ਦਾ ਦਸਤਾ ਬਣਨ ਵਾਲੇ ਸਿੱਖਾਂ ਨੂੰ ਵੀ ਦੁਸ਼ਮਣ ਨੇ ਨਹੀਂ ਬਖਸ਼ਣਾ ਤੇ ਨਾ ਹੀ ਦਿੱਤੇ ਜਾਣ ਵਾਲੇ ਦੁਨਿਆਵੀ ਲਾਲਸਾਵਾਂ ਦੀ ਦੁਸ਼ਮਣ ਤਾਕਤ ਨੇ ਪੂਰਤੀ ਕਰਨੀ ਹੈ। ਫਿਰ ਅਜਿਹੀ ਧਿਰ ਪੰਥਕ ਏਕਤਾ ਦੇ ਰਾਹ ਵਿੱਚ ਕਿਉਂ ਰੁਕਾਵਟ ਬਣ ਰਹੀ ਹੈ ਅਤੇ ਸੁਹਿਰਦ ਪੰਥਕ ਮੁੱਦਿਆਂ ਨੂੰ ਨਜ਼ਰਅੰਦਾਜ਼ ਕਿਉਂ ਕਰ ਰਹੀ ਹੈ? ਸਰਦਾਰ ਸਿਮਰਨਜੀਤ ਸਿੰਘ ਮਾਨ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਕਿਹਾ ਕਿ ਸਮੁੱਚੇ ਖਾਲਸਾ ਪੰਥ ਦੀ ਅਮਲੀ ਰੂਪ ਵਿੱਚ ਏਕਤਾ ਹੋਣ ਦੇ ਮੁੱਦੇ ਉੱਤੇ ਸੰਜੀਦਾ ਹੁੰਦੇ ਹੋਏ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਧਿਰ ਮੋਦੀ ਹਕੂਮਤ ਤੇ ਉਸ ਦੀ ਚੰਡਾਲ ਚੌਂਕੜੀ ਵੱਲੋਂ ਬਾਹਰਲੇ ਮੁਲਕਾਂ ਵਿੱਚ ਸਿੱਖਾਂ ਦੇ ਸਾਜ਼ਿਸ਼ੀ ਢੰਗ ਨਾਲ ਕੀਤੇ ਜਾ ਰਹੇ ਕਤਲੇਆਮ ਅਤੇ ਹੁਣ ਤੱਕ ਬੀਤੇ ਚੌਦਾਂ ਸਾਲਾਂ ਤੋਂ ਐਸਜੀਪੀਸੀ ਦੀ ਸਿੱਖ ਪਾਰਲੀਮੈਂਟ ਦੀਆਂ ਚੋਣਾਂ ਕਰਵਾਉਣ ਤੇ ਸਾਜ਼ਿਸ਼ੀ ਚੁੱਪੀ ਰੱਖੀ ਹੋਈ ਹੈ, ਇਹ ਗੰਭੀਰ ਮੁੱਦੇ ਹੀ ਸਮੁੱਚੀ ਪੰਥਕ ਏਕਤਾ ਵਿੱਚ ਰੁਕਾਵਟ ਬਣ ਰਹੇ ਹਨ। ਉਹਨਾਂ ਕਿਹਾ ਕਿ ਜੋ ਜਰਮਨ ਨਾਜ਼ੀਆਂ ਨੇ ਯਹੂਦੀਆਂ ਉੱਤੇ ਅਣਮਨੁੱਖੀ ਕਤਲੇਆਮ ਕੀਤਾ, ਉਹ ਕੇਵਲ ਆਪਣੇ ਹੀ ਮੁਲਕ ਦੇ ਆਪਣੇ ਹੀ ਨਿਵਾਸੀਆਂ ਦਾ ਹਿਟਲਰ ਵੱਲੋਂ ਕੀਤਾ ਗਿਆ, ਪਰ ਜੋ ਮੋਦੀ ਦੀ ਬੀਜੇਪੀ ਆਰਐਸਐਸ ਹਕੂਮਤ ਵੱਲੋਂ ਸਿੱਖ ਕੌਮ ਦਾ ਕਤਲੇਆਮ ਕੀਤਾ ਜਾ ਰਿਹਾ ਹੈ, ਉਹ ਇੰਡੀਆ ਮੁਲਕ ਦੀਆਂ ਹੱਦਾਂ ਟੱਪ ਕੇ ਅਮਰੀਕਾ, ਕੈਨੇਡਾ, ਬਰਤਾਨੀਆ, ਪਾਕਿਸਤਾਨ ਆਦਿ ਮੁਲਕਾਂ ਵਿੱਚ ਜਾ ਕੇ ਇਹ ਹੁਕਮਰਾਨ ਉਸ ਘੱਟ ਗਿਣਤੀ ਸਿੱਖ ਕੌਮ ਦਾ ਕਤਲੇਆਮ ਕਰ ਰਿਹਾ ਹੈ, ਜਿਸ ਨੇ ਇੰਡੀਆ ਦੀ ਆਜ਼ਾਦੀ ਵਿੱਚ ਨੱਬੇ ਪ੍ਰਤੀਸ਼ਤ ਕੁਰਬਾਨੀਆਂ, ਸ਼ਹਾਦਤਾਂ ਦਿੱਤੀਆਂ ਅਤੇ ਸਮੁੱਚੇ ਇੰਡੀਆ ਦੀ ਬਿਹਤਰੀ ਲਈ ਸਰਬੱਤ ਦੇ ਭਲੇ ਦੀ ਸੋਚ ਅਧੀਨ ਹਰ ਮੁਸ਼ਕਲ ਘੜੀ ਵਿੱਚ ਮੋਹਰਲੀਆਂ ਕਤਾਰਾਂ ਵਿੱਚ ਖੜ੍ਹੇ ਯੋਗਦਾਨ ਪਾਉਂਦੀ ਆ ਰਹੀ ਹੈ। ਇਹਨਾਂ ਦਾ ਕਤਲੇਆਮ ਤਾਂ ਜਰਮਨ ਨਾਜ਼ੀਆਂ ਤੋਂ ਵੀ ਵੱਡਾ ਹੋ ਗਿਆ ਅਤੇ ਹਰ ਮੁੱਦੇ ਤੇ ਖੇਤਰ ਵਿੱਚ ਹੁਕਮਰਾਨ ਨਫ਼ਰਤ ਦੀ ਭਾਵਨਾ ਅਧੀਨ ਪੰਜਾਬ ਸੂਬੇ,ਪੰਜਾਬੀਆਂ ਅਤੇ ਸਿੱਖ ਕੌਮ ਦੇ ਵਿਧਾਨਕ, ਸਮਾਜਿਕ, ਇਖਲਾਕੀ, ਧਾਰਮਿਕ ਤੇ ਭੂਗੋਲਿਕ ਹੱਕਾਂ ਨੂੰ ਉੱਨੀ ਸੌ ਸੰਤਾਲੀ ਤੋਂ ਹੀ ਕੁਚਲਦੇ ਆ ਰਹੇ ਹਨ। ਇਹੀ ਕਾਰਨ ਹੈ ਕਿ ਖਾਲਸਾ ਪੰਥ ਆਪਣੀ ਸਰਵਉੱਚ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਅਤੇ ਪੰਥਕ ਸੋਚ ਉੱਤੇ ਇਕੱਤਰ ਹੋ ਕੇ ਆਪਣੇ ਗੁਰੂ ਸਾਹਿਬਾਨ ਜੀ ਦੀ ਸੋਚ ਅਨੁਸਾਰ ਅਮਲ ਕਰਨ ਤੋਂ ਖੁੰਝਦਾ ਆ ਰਿਹਾ ਹੈ।
ਪੰਥਕ ਮਸਲਿਆਂ ਨੂੰ ਸੰਜੀਦਗੀ ਨਾਲ ਲੈਣ ਅਤੇ ਇਸ ਉੱਤੇ ਸਮੁੱਚੇ ਸਮੂਹਿਕ ਰੂਪ ਵਿੱਚ ਫੈਸਲਾਕੁੰਨ ਸੰਘਰਸ਼ ਕਰਨ ਦੇ ਮੁੱਦੇ ਉੱਤੇ ਸਮੁੱਚੇ ਖਾਲਸਾ ਪੰਥ ਨੂੰ ਜਿੱਥੇ ਇਕੱਤਰ ਹੋਣ ਵਿੱਚ ਵੱਡੀ ਅਗਵਾਈ ਮਿਲੇਗੀ, ਉੱਥੇ ਹੀ ਅਸੀਂ ਸੰਸਾਰ ਪੱਧਰ ਤੇ ਗੁਰੂ ਸਾਹਿਬਾਨ ਜੀ ਦੀ ਮਨੁੱਖਤਾ ਪੱਖੀ ਸੋਚ ਨੂੰ ਪ੍ਰਚਾਰ ਤੇ ਪ੍ਰਸਾਰ ਕਰਨ ਵਿੱਚ ਜ਼ਿੰਮੇਵਾਰੀ ਨਿਭਾ ਸਕਾਂਗੇ। ਉਹਨਾਂ ਕਿਹਾ ਕਿ ਸਾਨੂੰ ਇਸ ਗੱਲ ਦਾ ਦੁੱਖ ਹੈ ਕਿ ਸ੍ਰੀ ਅਨੰਦਪੁਰ ਸਾਹਿਬ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਦੇ ਸਮਾਗਮ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਗੈਰ ਹਾਜ਼ਰੀ ਵੀ ਪ੍ਰਤੱਖ ਕਰਦੀ ਹੈ ਕਿ ਪੰਥਕ ਸੋਚ ਅਤੇ ਪੰਥਕ ਏਕਤਾ ਦੇ ਰਾਹ ਵਿੱਚ ਕਿਤੇ ਨਾ ਕਿਤੇ ਇਹਨਾਂ ਦੇ ਸਵਾਰਥੀ ਹਿੱਤ ਰੁਕਾਵਟ ਬਣ ਰਹੇ ਹਨ। ਦੂਜੇ ਪਾਸੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਮਨਾਉਣ ਵਾਲੇ ਮੋਦੀ ਇਸ ਕਰਕੇ ਅਨੰਦਪੁਰ ਸਾਹਿਬ ਵਿਖੇ ਨਹੀਂ ਪਹੁੰਚੇ ਕਿਉਂਕਿ ਉਹਨਾਂ ਵੱਲੋਂ ਪੰਜਾਬ ਸੂਬੇ ਤੇ ਸਿੱਖ ਕੌਮ ਨਾਲ ਕੀਤੇ ਜ਼ਬਰ ਜ਼ੁਲਮ ਦੀ ਬਦੌਲਤ ਉਹ ਸਿੱਖ ਕੌਮ ਦਾ ਸਾਹਮਣਾ ਹੀ ਨਹੀਂ ਕਰ ਸਕਦੇ। ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੀ ਉੱਥੇ ਹਾਜ਼ਰ ਸਨ, ਜਿਨ੍ਹਾਂ ਨੂੰ ਅਜਿਹੇ ਮੁੱਦਿਆਂ ਉੱਤੇ ਗੰਭੀਰ ਨੋਟਿਸ ਲੈਣਾ ਚਾਹੀਦਾ ਹੈ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚ ਸੰਸਥਾ ਦੀ ਅਗਵਾਈ ਹੇਠ ਸਮੁੱਚੇ ਖਾਲਸਾ ਪੰਥ ਦੀ ਕੌਮੀ ਅਤੇ ਪੰਜਾਬ ਸੂਬੇ ਦੀ ਬਿਹਤਰੀ ਲਈ ਸਮੁੱਚੀ ਏਕਤਾ ਨੂੰ ਬਲ ਦੇਣ ਲਈ ਯਤਨ ਆਰੰਭਣੇ ਹੋਣਗੇ, ਤਾਂ ਹੀ ਕੋਈ ਪੰਥਕ ਧਿਰ ਪੰਜਾਬ ਤੇ ਸਿੱਖ ਕੌਮ ਦੇ ਵਡੇਰੇ ਹਿੱਤਾਂ ਨੂੰ ਨਜ਼ਰਅੰਦਾਜ਼ ਕਰਕੇ ਆਪਣੀਆਂ ਸਿਆਸੀ ਗਿਣਤੀਆਂ ਮਿਣਤੀਆਂ ਵਿੱਚ ਉਲਝ ਕੇ ਸੂਬੇ ਅਤੇ ਕੌਮ ਦਾ ਕੋਈ ਨੁਕਸਾਨ ਨਾ ਕਰ ਸਕੇ। ਉਹਨਾਂ ਉਮੀਦ ਪ੍ਰਗਟ ਕੀਤੀ ਕਿ ਜਥੇਦਾਰ ਸਾਹਿਬ ਅਤੇ ਸਮੁੱਚੀਆਂ ਪੰਥਕ ਧਿਰਾਂ, ਪੰਥਕ ਲੀਡਰਸ਼ਿਪ ਅਤੇ ਸਾਡੀਆਂ ਸਿੱਖੀ ਸੰਸਥਾਵਾਂ ਤੇ ਵਿਰਾਜਮਾਨ ਸ਼ਖਸੀਅਤਾਂ, ਬੁੱਧੀਜੀਵੀ, ਵਿਦਵਾਨ ਸਭ ਸਹੀ ਸੋਚ ਅਤੇ ਮੁੱਦਿਆਂ ਤੇ ਆਧਾਰਿਤ ਜਿੱਥੇ ਪੰਥਕ ਏਕਤਾ ਨੂੰ ਅੱਗੇ ਵਧਾਉਣ ਵਿੱਚ ਯੋਗਦਾਨ ਪਾਉਣਗੇ, ਉੱਥੇ ਲੰਮੇ ਸਮੇਂ ਤੋਂ ਹੱਲ ਨਾ ਹੋਣ ਵਾਲੇ ਮਸਲਿਆਂ ਨੂੰ ਵੀ ਦੂਰ ਅੰਦੇਸ਼ੀ ਨਾਲ ਸੁਲਝਾਉਣ ਲਈ ਆਪਣੀਆਂ ਕੌਮੀ ਤੇ ਸਮਾਜਿਕ ਜ਼ਿੰਮੇਵਾਰੀਆਂ ਨੂੰ ਪੂਰਾ ਕਰਨਗੇ।
ਤੇ ਅਸੀਂ ਬਹੁਤ ਜ਼ਿਆਦਾ ਮਾਣ ਕਰਦੇ ਹਾਂ ਇਸ ਕੌਮ ਦਾ ਜਿਸ ਨੇ ਸਾਨੂੰ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦਿੱਤਾ ਔਰ ਜਿਸ ਨੇ ਸੁੱਤੀ ਹੋਈ ਕੌਮ ਫੇਰ ਜਗਾ ਦਿੱਤੀ। ਇਹੋ ਜਿਹਾ ਹਮਲਾ ਹਿੰਦੂਤਵਾ ਇੰਦਰਾ ਗਾਂਧੀ ਨੇ ਕੀਤਾ, ਜਿਹਦੇ ਵਿੱਚ ਆਪਣੀ ਸਹਿਮਤੀ ਉਸ ਵੇਲੇ ਦੇ ਬੀਜੇਪੀ ਲੀਡਰਾਂ ਨੇ, ਐਲ ਕੇ ਅਡਵਾਨੀ ਤੇ ਵਾਜਪਾਈ ਨੇ ਵੀ ਦਿਖਾਈ। ਵਾਜਪਾਈ ਤਾਂ ਕਹਿੰਦਾ, ਇੰਦਰਾ ਜੀ, ਤੁਸੀਂ ਸਾਡੇ ਦੁਰਗਾ ਮਾਤਾ। ਅਡਵਾਨੀ ਕਹਿੰਦਾ, ਇੰਦਰਾ ਜੀ, ਇਹ ਕੰਮ ਛੇ ਮਹੀਨੇ ਪਹਿਲਾਂ ਕਰ ਦੇਣਾ ਚਾਹੀਦਾ ਸੀ। ਸੋ ਸਾਧ ਸੰਗਤ ਜੀ, ਤੁਸੀਂ ਹੁਣ ਸਮਝ ਗਏ ਹੋਵੋਗੇ ਕਿ ਇਹ ਲੋਕਾਂ ਦਾ ਮਨ ਸਾਡੇ ਪ੍ਰਤੀ ਕੀ ਹੈ।
ਪਰ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਰਾਜੀਵ ਗਾਂਧੀ ਨੇ ਸਿੱਖਾਂ ਦਾ ਕਤਲੇਆਮ ਕਰਵਾਇਆ, ਉਸ ਵੇਲੇ ਇਹੀ ਫੌਜ ਤੇ ਇਹੀ ਪੁਲਿਸ ਜਿਹੜੇ ਕਾਤਲ ਸੀ ਸਿੱਖਾਂ ਦੇ, ਜਿਨ੍ਹਾਂ ਦੇ ਨਾਂ ਭਾਈ ਸਾਹਿਬ ਰੋਡੇ ਨੇ ਲਏ ਹੈ, ਇਹ ਪੁਲਿਸ ਉਹਨਾਂ ਨੂੰ ਦਿਖਾਉਂਦੀ ਸੀ ਜਾ ਕੇ ਕਿ ਆਹ ਦੇਖੋ, ਇੱਥੇ ਵੀ ਸਿੱਖਾਂ ਦੇ ਘਰ ਹੈਗੇ ਆ। ਫਿਰ ਤੁਹਾਨੂੰ ਪਤਾ ਹੈ ਕਿ ਫੌਜ ਦੇਸ਼ ਦੀ ਰੱਖਿਆ ਦੇ ਲਈ ਹੁੰਦੀ ਹੈ, ਪਰ ਫੌਜ ਉਸ ਦਿਨ ਤੇ ਦੋ ਦਿਨ ਬਾਅਦ ਆਪਣੇ ਬੈਰਕਾਂ ਚੋਂ ਨਹੀਂ ਨਿਕਲੀ ਜਦੋਂ ਸਿੱਖ ਕੌਮ ਦਾ ਕਤਲੇਆਮ ਹੋ ਰਿਹਾ ਸੀ। ਤੇ ਸਭ ਤੋਂ ਵੱਡਾ ਅਫਸਰ ਫੌਜ ਦਾ ਕੌਣ ਸੀ? ਕਮਾਂਡਰ ਇਨ ਚੀਫ ਸਾਡੇ ਗਿਆਨੀ ਜ਼ੈਲ ਸਿੰਘ। ਸੋ ਸਾਡੇ ਵਿੱਚੋਂ ਵੀ ਬਹੁਤ ਬਹੁਤ ਵੱਡੇ ਗੱਦਾਰ ਨਿਕਲੇ ਨੇ ਔਰ ਅੱਜ ਵੀ ਬੈਠੇ ਹੈ ਕਿ ਮੋਦੀ ਸਰਕਾਰ ਨੇ ਤੇ ਉਹਦੇ ਵਜ਼ੀਰਾਂ ਨੇ, ਅਮਿਤ ਸ਼ਾਹ ਨੇ, ਰਾਜਨਾਥ ਸਿੰਘ ਨੇ, ਅਜੀਤ ਡੋਵਲ ਨੇ, ਜੈ ਸ਼ੰਕਰ ਨੇ, ਰਵੀ ਸਿਨਹਾ ਰੌ ਦਾ ਬੰਦਾ, ਸਾਬਕਾ ਸਮੰਤ ਗੋਇਲ, ਇਹਨਾਂ ਨੇ ਇੱਕ ਨਵੀਂ ਪਾਲਿਸੀ ਘੜੀ ਹੈ ਕਿ ਜਿਹੜੇ ਸਿੱਖ ਬਾਹਰ ਦੇ ਮੁਲਕਾਂ ਦੇ ਵਿੱਚ ਰਹਿੰਦੇ ਹੈ ਤੇ ਖਾਲਿਸਤਾਨ ਦਾ ਪ੍ਰਚਾਰ ਕਰਦੇ ਹੈ, ਉਹਨਾਂ ਨੂੰ ਉਹਨਾਂ ਮੁਲਕਾਂ ਦੇ ਵਿੱਚ ਵੀ ਜਾ ਕੇ ਕਤਲ ਤੇ ਸ਼ਹੀਦ ਕਰ ਦੋ। ਇਸੇ ਤਰ੍ਹਾਂ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਕਤਲ ਕਰਤਾ ਮੋਦੀ ਨੇ, ਰਿਪੁਦਮਨ ਸਿੰਘ ਮਲਕ ਨੂੰ ਕਰਤਾ। ਆ ਜ਼ਿਲ੍ਹਾ ਮੋਗਾ, ਇੱਥੋਂ ਦਾ ਸੁਖਦੂਲ ਸਿੰਘ ਕਤਲ ਕਰਤਾ। ਵਲਾਇਤ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਾਰਤਾ। ਉਹਨਾਂ ਦੀ ਮਾਤਾ ਇੱਥੇ ਬੈਠੀ ਹੈ, ਹੁਣੇ ਤੁਹਾਡੇ ਨਾਲ ਉਹ ਵਿਚਾਰ ਇੱਥੇ ਕਰਕੇ ਗਏ ਹੈ। ਫਿਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਰਵਾਤਾ ਹੈ ਤੇ ਫੇਰ ਰੋਡੇ ਪਰਿਵਾਰ ਦੇ ਵਿੱਚੋਂ ਲਖਬੀਰ ਸਿੰਘ ਰੋਡੇ ਨੂੰ ਕਤਲ ਕਰਾਤਾ ਹੈ। ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਕਤਲ ਕਰਾਤਾ ਹੈ। ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਕਰਤਾ ਹੈ ਤੇ ਹੁਣੇ ਹੁਣ ਗੁਰਪ੍ਰੀਤ ਸਿੰਘ ਹਰੀਨੌ ਨੂੰ ਕਤਲ ਕਰਤਾ ਹੈ। ਇਹ ਹੁਣ ਸਰਕਾਰ ਦੀ ਪਾਲਿਸੀ ਹੈ ਜਿਹਦੇ ਤਹਿਤ ਸਾਨੂੰ ਵਸਣਾ ਪੈਂਦਾ। ਇਹ ਸਾਡੀ ਜਾਨ ਦੇ ਦੁਸ਼ਮਣ ਬਣ ਬਣ ਚੁੱਕੇ ਹੈ ਔਰ ਇਹਨਾਂ ਦੇ ਖਿਲਾਫ ਅਮਨ ਪਸੰਦ ਤਰੀਕੇ ਦੇ ਨਾਲ ਆਪਾਂ ਨੂੰ ਖਹਿਣਾ ਪਊਗਾ। ਕੋਈ ਕਿਸੇ ਕਿਸਮ ਦਾ ਆਪਾਂ ਨੇ ਸ਼ਸਤਰ ਨਹੀਂ ਚੱਕਣਾ, ਕੋਈ ਖੂਨ ਨਹੀਂ ਕਰਨਾ, ਪਰ ਇਹਨਾਂ ਨੂੰ ਦੱਸਣਾ ਪਊਗਾ ਕਿ ਸਿੱਖ ਕੌਮ ਜਿੱਦਣ ਤੁਹਾਡੀ ਲੜਾਈ ਕਿਸੇ ਮੁਲਕ ਦੇ ਨਾਲ ਹੋ ਗਈ ਤੇ ਸਿੱਖ ਕੌਮ ਤੁਹਾਡੇ ਨਾਲ ਖੜੀ ਨਹੀਂ ਹੋਊਗੀ। ਇਤਿਹਾਸ ਸਾਨੂੰ ਦੱਸਦਾ ਕਿ ਜਦੋਂ ਈਰਾਨ ਤੋਂ ਨਾਦਰ ਸ਼ਾਹ ਆਇਆ ਸੀ, ਅਫਗਾਨਿਸਤਾਨ ਤੋਂ ਅਹਿਮਦ ਸ਼ਾਹ ਅਬਦਾਲੀ ਆਇਆ ਸੀ ਤੇ ਸਿੱਖਾਂ ਨੇ ਮੁਕਾਬਲੇ ਕੀਤੇ ਤੇ ਉਹਨਾਂ ਨੂੰ ਵਾਪਸ ਨਠਾਇਆ। ਉਹ ਸਾਡੀਆਂ ਹਿੰਦੂਆਂ ਦੀਆਂ ਬੀਬੀਆਂ ਕੈਦ ਕਰਕੇ ਲੈ ਕੇ ਗਏ ਕਿ ਉੱਥੇ ਮੁਸਲਮਾਨੀਆਂ ਬਣਾਵਾਂਗੇ, ਪਰ ਕੱਲ ਜਿਹੜੀ ਸ਼ਰਾਰਤ ਕੀਤੀ ਹੈ ਉਹ ਇਹ ਹੈ ਕਿ ਚੰਡੀਗੜ੍ਹ ਨੂੰ ਦਿੱਲੀ ਦੇ ਤਹਿਤ ਕਰ ਦੇਣਾ, ਯੂਨੀਅਨ ਟੈਰੀਟਰੀ ਬਣਾ ਦੇਣੀ ਹੈ। ਜਿਵੇਂ ਜੰਮੂ ਕਸ਼ਮੀਰ ਨੂੰ ਦੋ ਹਜ਼ਾਰ ਉੱਨੀ ਦੇ ਵਿੱਚ ਉਹਦਾ ਸੂਬੇ ਦਾ ਅਹੁਦਾ ਖੋਹ ਕੇ ਯੂਨੀਅਨ ਟੈਰੀਟਰੀ ਬਣਾਤੀ, ਦਿੱਲੀ ਦੇ ਥੱਲੇ ਸਿੱਧਾ ਉਹਦਾ ਰਾਜ ਕਰ ਦਿੱਤਾ।